ਪੁਰਾਣੇ ਟਾਈਮ ਦੇ ਵਿੱਚ ਲਾਲੇ ਹੁੰਦੇ ਸੀ, ਹੈ ਨਾ, ਤੇ ਲੋਕਾਂ ਕੋਲ ਜ਼ਮੀਨਾਂ ਹੁੰਦੀਆਂ ਸੀ ਪਰ ਪੈਸੇ ਨਹੀਂ ਹੁੰਦੇ ਸੀ। ਲੋਕ ਗਹਿਣੇ ਰੱਖ ਦਿੰਦੇ ਸੀ ਜ਼ਮੀਨ ਤੇ ਪੈਸੇ ਲੈ ਲੈਂਦੇ ਸੀ। ਤਾਂ ਉਹ ਫਿਰ ਕੀ ਹੈ ਕਿ ਲਾਲੇ ਵਿਆਜ 'ਤੇ ਵਿਆਜ ਲਗਾ ਕੇ ਜਿਹੜੇ ਹੈ ਨਾ ਵੀ ਉਹ ਇੰਨਾ ਕੁ ਪੈਸਾ ਬਣਾ ਦਿੰਦੇ ਸੀ ਕਿ ਉਹਨਾਂ ਕੋਲੋਂ ਅੰਗੂਠੇ ਲਵਾ ਲੈਂਦੇ ਸੀ ਤੇ ਜ਼ਮੀਨ ਆਪਣੇ ਨਾਮ ਕਰਵਾ ਲੈਂਦੇ ਸੀ। ਤਾਂ Credit card ਇੱਕ ਤਰ੍ਹਾਂ ਦਾ ਜਿਹੜਾ ਉਹ ਮਾਡਰਨ ਲਾਲਾ ਹੈ। ਬੈਂਕ ਫ੍ਰੀ ਦੇ ਵਿੱਚ Credit card ਦੇ ਕੇ ਕਿਸ ਤਰ੍ਹਾਂ ਕਰਦਾ ਕਮਾਈ? ਬੈਂਕ ਨੂੰ ਕੀ ਫਾਇਦਾ ਹੁੰਦਾ ਜਿਹੜਾ ਲੋਕਾਂ ਨੂੰ ਬਿਨਾਂ ਵਿਆਜ ਤੋਂ ਪੈਸੇ ਦਿੰਦਾ? ਸੋ ਹਾਂਜੀ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Credit card ਲਈਏ ਜਾਂ ਨਾ ਲਈਏ, ਜੇ ਹੈਗਾ ਤਾਂ ਉਸ ਦੀ ਵਰਤੋਂ ਕਿਸ ਤਰ੍ਹਾਂ ਕਰੀਏ। ਸੋ ਅੱਜ ਦੇ ਟਾਈਮ ਦੇ ਵਿੱਚ ਹਰ ਆਮ ਬੰਦਾ ਜਿਹੜਾ ਕਿ ਜਿਹਦਾ ਬੈਂਕ ਅਕਾਊਂਟ ਹੈ, ਉਹਨੂੰ Credit card ਦੀ ਆਫਰਸ ਦਿੱਤੀ ਜਾਂਦੀ ਹੈ, ਜਾਂ ਫਿਰ ਆਪਾਂ ਕਹਿ ਲਈਏ ਵੀ ਜੋ ਕੋਈ ਬਿਜ਼ਨਸਮੈਨ ਹੈ ਜਾਂ ਕੋਈ ਜੋਬ ਵਾਲਾ ਬੰਦਾ ਤਾਂ ਉਹਨੂੰ ਈਜ਼ੀਲੀ Credit card ਮਿਲ ਜਾਂਦਾ। ਪਰ ਆਪਾਂ ਗੱਲ ਕਰੀਏ ਬੈਂਕ ਨੂੰ ਕੀ ਫਾਇਦਾ ਹੁੰਦਾ Credit card ਦੇਣ ਦਾ, ਬੈਂਕ ਕਿਵੇਂ ਕਮਾਈ ਕਰਦਾ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। I hope ਇਹ ਵੀਡੀਓ ਤੁਹਾਡੇ ਲਈ ਹੈਲਪਫੁਲ ਸਾਬਿਤ ਹੋਏਗੀ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ Credit card ਦੀ, ਤਾਂ ਦੇਖੋ ਅੱਜ ਦੇ ਟਾਈਮ ਦੇ ਵਿੱਚ ਜਿਹੜਾ Credit card ਦੀ ਹਾਈਪ ਹੈ ਜਾਂ ਆਪਾਂ ਕਹਿ ਲਈਏ ਬੈਂਕਾਂ ਦੇ ਕਰਮਚਾਰੀ ਇੰਨੀ ਕੁ ਜ਼ਿਆਦਾ ਇਹਦੀ ਸੇਲਿੰਗ ਕਰਦੇ ਆ ਜਾਂ ਫਿਰ ਕਸਟਮਰ ਨੂੰ ਕਨਵਿੰਸ ਕਰਦੇ ਆ Credit card ਲੈਣ ਲਈ। ਆਪਾਂ ਕਹਿ ਲਈਏ ਵੀ ਆਮ ਬੰਦਾ ਕੋਈ ਜ਼ਿਮੀਂਦਾਰ ਹੈ ਜਾਂ ਫਿਰ ਕੋਈ ਕਹਿ ਲਈਏ ਵੀ ਕੋਈ ਮਜ਼ਦੂਰ ਹੈ, Credit card ਮਿਲ ਗਿਆ, ਹੈ ਨਾ, Credit card ਚਲਾਉਣਾ ਸ਼ੁਰੂ ਕਰਤਾ, ਆਪਾਂ ਉਹਨੂੰ ਵਰਤਣਾ ਸ਼ੁਰੂ ਕਰਤਾ। ਆਪਾਂ ਕੀ ਕਰਦੇ ਹਾਂ? ਆਪਾਂ ਪੈਟਰੋਲ ਪੰਪ 'ਤੇ ਮੋਸਟਲੀ ਜ਼ਿਆਦਾ ਕੀ ਯੂਜ਼ ਕਰਦੇ ਹਾਂ? ਪੈਟਰੋਲ ਪੰਪ 'ਤੇ ਯੂਜ਼ ਕਰਦੇ ਹਾਂ। ਤੇ ਜਿੱਥੇ ਆਪਾਂ ਨੂੰ 1% ਜਿਹੜਾ ਉਹਦੀ ਪ੍ਰੋਸੈਸਿੰਗ ਫੀਸ ਦੇਣੀ ਪੈਂਦੀ ਹੈ ਔਰ 7.2% ਦੇ ਕੁਛ ਸਮਥਿੰਗ ਆਪਾਂ ਨੂੰ GST ਵੀ ਪੇ ਕਰਨੀ ਪੈਂਦੀ ਹੈ। ਕੋਈ ਆਪਾਂ ਰੇਲਵੇ ਟਿਕਟ ਬੁੱਕ ਕਰਦੇ ਹਾਂ ਜਾਂ ਫਿਰ ਆਪਾਂ ਕਹਿ ਲਈਏ ਵੀ ਕੋਈ ਫਲਾਈਟ ਆਪਾਂ ਬੁੱਕ ਕਰ ਰਹੇ ਹਾਂ, ਹੈ ਨਾ, ਤਾਂ ਮੋਸਟਲੀ ਲੋਕ ਕੀ ਕਰਦੇ ਆ ਕਿ ਆਪਾਂ ਇਹ ਸੋਚ ਕੇ ਲੈ ਲੈਂਦੇ ਆ Credit card ਕਿ ਹਾਂ, ਆਪਾਂ ਆਪਣੀ ਐਮਰਜੈਂਸੀ ਦੇ ਵਿੱਚ ਹੀ ਯੂਜ਼ ਕਰਨਾ ਹੈ, ਆਪਾਂ ਕਿਹੜਾ ਇਹਦੀ ਵਰਤੋਂ ਕਰਦੇ ਹਾਂ, ਹੈ ਨਾ। ਪਰ ਉਹ ਲੈ ਲੈ ਕੇ ਰੱਖ ਲੈਂਦੇ ਆ, ਚਲੋ ਜਦੋਂ ਜ਼ਰੂਰਤ ਪੈਂਦੀ ਹੈ ਜਾਂ ਫਿਰ ਟਾਈਮ ਟੂ ਟਾਈਮ ਨਾ ਆਪਾਂ ਨੂੰ ਕਿਤੋਂ ਪੈਸਿਆਂ ਦਾ ਅਰੇਂਜਮੈਂਟ ਨਹੀਂ ਹੁੰਦਾ, ਤਾਂ ਉਸ ਸਮੇਂ ਕੀ ਹੈ ਕਿ ਆਪਾਂ Credit card ਦੀ ਵਰਤੋਂ ਕਰਾਂਗੇ। ਪਰ ਅਸਲ ਦੇ ਵਿੱਚ ਇਹ ਕਹਾਣੀ ਕੁਝ ਹੋਰ ਹੋ ਜਾਂਦੀ ਹੈ। ਜਦੋਂ ਆਪਣੇ ਕੋਲ Credit card ਆ ਜਾਂਦਾ ਹੈ, ਆਪਾਂ ਆਪਣੇ ਕੋਲ ਪੈਸੇ ਨਾ ਹੋਣ 'ਤੇ ਆਪਾਂ ਪੈਟਰੋਲ ਪੰਪ 'ਤੇ ਯੂਜ਼ ਕਰਦੇ ਹਾਂ ਜਾਂ ਕੋਈ ਹੋਰ ਟ੍ਰਾਂਜੈਕਸ਼ਨ ਆਪਾਂ ਕਿਸੇ ਸ਼ੋਪ 'ਤੇ ਯੂਜ਼ ਕਰਦੇ ਹਾਂ, ਹੈ ਨਾ, ਜਾਂ ਫਿਰ ਆਪਾਂ ਪੇਮੈਂਟ ਉਹਦੇ ਤੋਂ ਕੈਸ਼ ਵਿਡਰੋ ਕਰਨੇ ਆ। ਤੁਸੀਂ ਕਦੇ ਇਹ ਦੇਖਿਓ, ਜਦੋਂ ਤੁਸੀਂ Credit card ਲੈ ਲਿਆ, ਉਸ ਤੋਂ ਬਾਅਦ ਵਰਤਣਾ ਸ਼ੁਰੂ ਕਰਤਾ, ਤੇ ਉਦੋਂ ਬਾਅਦ ਤੁਸੀਂ ਚੈੱਕ ਕਰਿਓ ਕਿ ਤੁਹਾਡੇ ਕਿੰਨੇ ਕੁ ਐਮਰਜੈਂਸੀ ਦੇ ਵਿੱਚ ਤੁਸੀਂ ਉਹ ਕਾਰਡ ਵਰਤਿਆ।
ਉਹ ਤੁਹਾਡੇ ਸਾਹਮਣੇ ਆਏਗਾ ਕਿ ਤੁਹਾਡੀ ਆਦਤਾਂ ਹੀ ਕੁਛ ਇਸ ਤਰ੍ਹਾਂ ਦੀਆਂ ਬਣ ਜਾਣਗੀਆਂ ਕਿ ਆਪਾਂ ਨੂੰ ਇਹ ਹੁੰਦਾ ਕਿ ਚਲੋ ਆਪਣੀ ਜੇਬ 'ਚ ਤਾਂ ਪੈਸਾ ਹੈਗਾ, ਅਸਲ ਦੇ ਵਿੱਚ ਉਹ ਪੈਸਾ ਆਪਣਾ ਹੁੰਦਾ ਹੀ ਨਹੀਂ। Credit card ਵਾਲਾ ਪੈਸਾ ਆਪਣੇ ਕੋਲ ਹੁੰਦਾ ਹੀ ਨਹੀਂ, ਹੈ ਨਾ? ਜਿਹੜਾ ਬੈਂਕ ਆਪਾਂ ਨੂੰ Credit card ਦੇ ਰਿਹਾ, ਉਹਦਾ ਕੀ ਫਾਇਦਾ ਹੈ? ਬੈਂਕ ਤਾਂ ਜਿਹੜਾ ਪਹਿਲੀ ਗੱਲ ਕਰੀਏ ਤਾਂ ਬੈਂਕ ਹੈ ਜਿਹੜਾ ਆਪਾਂ ਪੈਸਾ ਬੈਂਕਾਂ 'ਚ ਜਮ੍ਹਾਂ ਰੱਖਦੇ ਹਾਂ ਜਾਂ ਬੈਂਕ ਖੁਦ ਲੋਨ ਲੈ ਕੇ ਅੱਗੇ ਲੋਨ ਦਿੰਦਾ ਹੈ, ਜਾਂ ਇੱਥੇ ਉਹਦਾ ਕੀ ਬੈਂਕ ਦਾ ਫਾਇਦਾ ਹੁੰਦਾ ਹੈ ਨਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਆਪਾਂ ਜਦੋਂ ਅੱਜ ਦੇ ਟਾਈਮ ਦੇ ਵਿੱਚ ਦੇਖੋ, ਹਰ ਬੰਦੇ ਕੋਲ ਸਮਾਰਟਫੋਨ ਹੈ। ਹਰ ਬੰਦਾ ਕੀ ਹੈ, EMI 'ਤੇ, ਨੋ ਕੋਸਟ EMI 'ਤੇ ਜਿਹੜਾ ਸਮਾਰਟਫੋਨ ਖਰੀਦ ਲੈਂਦਾ। ਚਲੋ ਜਿਹੜੇ ਜੋਬ ਵਾਲੇ ਬੰਦੇ ਆ, ਆਪਣੀ ਜਿਹੜੀ ਮੰਥਲੀ ਇੰਸਟਾਲਮੈਂਟ ਹੈ ਪੇ ਕਰਦੇ ਆ, ਆਮ ਬੰਦੇ ਵੀ ਕਰਦੇ ਆ, ਕਾਫੀ ਲੋਕ ਕਰਦੇ ਆ, ਪਰ ਆਪਾਂ ਗੱਲ ਕਰੀਏ 100 ਦੇ ਵਿੱਚੋਂ ਕੋਈ 10-20 ਤਾਂ ਅਜਿਹੇ ਹੁੰਦੇ ਜਿਨ੍ਹਾਂ ਦੀ ਪੇਮੈਂਟ ਹੈ ਜਿਹੜੀ ਡਿਊ ਹੋ ਜਾਂਦੀ ਹੈ। ਜਦੋਂ ਵੀ ਕੋਈ ਆਪਣੀ EMI ਹੁੰਦੀ ਹੈ ਜਾਂ ਫਿਰ ਆਪਾਂ ਕੋਈ ਅਮਾਊਂਟ ਕੈਸ਼ ਵਿਡਰੋ ਕਰਾਇਆ ਹੁੰਦਾ, ਤਾਂ ਆਪਾਂ ਨੂੰ ਕੀ ਹੈ ਕਿ 40 ਤੋਂ 45 ਦਿਨ ਦਾ ਟਾਈਮ ਮਿਲਦਾ ਹੈ ਨਾ। ਉਹਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਆਪਾਂ ਅਮਾਊਂਟ ਵਰਤ ਲਿਆ, ਉਸ ਤੋਂ ਬਾਅਦ ਆਪਾਂ ਪੇਮੈਂਟ ਕਰਨੀ ਹੈ, ਤਾਂ ਉਹਦੇ ਵਿੱਚ ਕੀ ਹੁੰਦਾ, ਆਪਾਂ ਨੂੰ ਇੱਕ ਡਿਊ ਅਮਾਊਂਟ ਜਿਹੜਾ ਬਿੱਲ ਜਨਰੇਟ ਹੁੰਦਾ ਅਤੇ ਆਪਾਂ ਨੂੰ ਡਿਊ ਅਮਾਊਂਟ ਹੈ ਜਿਹੜੀ ਉਹ ਅਮਾਊਂਟ ਦੇ ਨਾਲ ਡੇਟ ਦੱਸੀ ਜਾਂਦੀ ਹੈ ਨਾ ਵੀ ਇਹ ਲਾਸਟ ਤਰੀਕ ਹੈ, ਤੁਸੀਂ ਆਪਣਾ ਜਿਹੜਾ ਬਿੱਲ ਹੈ ਉਹ ਭਰਨਾ। ਪਰ ਉਹਦੇ ਵਿੱਚ ਇੱਕ ਆਪਾਂ ਨੂੰ ਹੋਰ ਆਪਸ਼ਨ ਵੀ ਹੁੰਦੀ ਹੈ, ਮਿਨੀਮਮ ਡਿਊ ਅਮਾਊਂਟ। ਇੱਕ ਹੁੰਦਾ ਟੋਟਲ ਅਮਾਊਂਟ, ਇੱਕ ਹੁੰਦਾ ਮਿਨੀਮਮ ਡਿਊ ਅਮਾਊਂਟ। ਅਤੇ ਆਪਾਂ ਨੂੰ ਕੁਝ ਲੋਕਾਂ ਨੂੰ ਨਹੀਂ ਵੀ ਪਤਾ ਹੁੰਦਾ, ਹਰ ਇੱਕ ਬੰਦੇ ਇੰਨੇ ਆਪਾਂ ਕਹਿ ਲਈਏ ਜਾਣਕਾਰੀ ਵਾਲੇ ਜਾਂ ਫਿਰ ਐਜੂਕੇਟਡ ਵੀ ਨਹੀਂ, ਜੇ ਕਈ ਬੰਦੇ ਤਾਂ ਪੜ੍ਹੇ ਲਿਖੇ ਵੀ ਉਸ ਦੇ ਵਿੱਚ ਫਸ ਜਾਂਦੇ ਆ। ਉਹ ਅਮਾਊਂਟ ਤੁਹਾਡਾ ਕੋਈ ਜਿਹੜਾ ਤੁਸੀਂ ਪਾਰਟੀਕੂਲਰ ਅਮਾਊਂਟ ਲਿਆ, ਉਹਦਾ ਕੋਈ ਉਹ ਨਹੀਂ ਹੈ, ਉਹ ਸਿਰਫ ਤੁਸੀਂ ਇੱਕ ਮਹੀਨੇ ਦੀ ਜਾਂ ਉਹਦੀ ਤੁਸੀਂ ਇੱਕ ਵਿਆਜ ਹੀ ਭਰ ਰਹੇ ਹੋ। ਉਹ ਲਗਾਤਾਰ ਐਵੇਂ ਹੀ ਚੱਲੀ ਜਾਊਗਾ, ਜਦੋਂ ਤੱਕ ਤੁਸੀਂ ਪੂਰੇ ਪੈਸੇ ਨਹੀਂ ਭਰਦੇ ਉਦੋਂ ਤੱਕ ਤੁਹਾਡੀ ਪੇਮੈਂਟ ਕਲੀਅਰ ਨਹੀਂ ਹੋਏਗੀ। ਉਹ ਜਿਹੜਾ ਤੁਹਾਨੂੰ ਮਿਨੀਮਮ ਅਮਾਊਂਟ ਹੈ, ਉਹ ਸਿਰਫ ਤੁਹਾਡੀ ਇੱਕ ਤਰ੍ਹਾਂ ਦੀ ਵਿਆਜ ਹੁੰਦੀ ਹੈ, ਜਿਹੜੀ ਤੁਸੀਂ ਇੱਕ ਮਹੀਨੇ ਦੀ ਲਾ ਲਓ ਜਾਂ 40 ਤੋਂ 45 ਦਿਨ ਦੀ ਜਿਹੜੀ ਤੁਸੀਂ ਭਰਨੀ ਹੈ। ਠੀਕ ਹੈ ਦੋਸਤੋ, ਸੋ ਕਦੇ ਵੀ ਮਿਨੀਮਮ ਡਿਊ ਅਮਾਊਂਟ ਨਾ ਭਰੋ, ਭਰੋ ਤਾਂ ਜਿਹੜਾ ਟੋਟਲ ਅਮਾਊਂਟ ਆ ਉਹੀ ਭਰੋ।
ਆਈ ਗੱਲ ਸਮਝ 'ਚ? ਸੋ ਬਾਕੀ ਆਪਾਂ ਜਦੋਂ ਵੀ ਯੂਜ਼ ਕਰਦੇ ਹਾਂ Credit card ਜਾਂ ਫਿਰ ਕਿਸੇ ਦੂਸਰੇ ਬੈਂਕ ਦੇ ATM 'ਚ ਲਗਾ ਲਓ ਜਾਂ ਕਹਿ ਲਈਏ ਵੀ ਕਿਸੇ ਦੁਕਾਨਦਾਰ ਨੂੰ ਆਪਾਂ ਕਰ ਰਹੇ ਹਾਂ, ਤਾਂ ਉੱਥੇ ਉਹ ਬੰਦੇ ਕੋਲੇ ਜਿਹੜਾ ਕੀ ਹੈ ਕਿਸੇ ਹੋਰ ਬੈਂਕ ਦਾ ਜਿਹੜਾ ਉਹ ਰਿਸੀਵਰ ਹੈ, ਹੈ ਨਾ, ਜਿਹੜਾ ਛੋਟੀ ਮਸ਼ੀਨ ਹੁੰਦੀ ਹੈ ਜਿਹਦੇ ਨਾਲ ਆਪਣੀ Credit card swipe ਹੁੰਦਾ ਹੈ, ਤਾਂ ਉੱਥੇ ਵੀ ਆਪਾਂ ਨੂੰ ਚਾਰਜਸ ਪੇ ਕਰਨੇ ਪੈਂਦੇ ਆ। ਸੋ ਉਮੀਦ ਕਰਦਾ ਕਿ ਤੁਹਾਨੂੰ ਗੱਲ ਸਮਝ ਆ ਗਈ ਹੋਏਗੀ।